ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਕੀੜੀਆਂ ਦੇ ਭੌਣ ਤੇ ਇਹ ਚੀਜ਼ ਪਾ ਲੈਂਦੇ ਹੋ, ਮੰਨ ਲਓ ਕਿ ਤੁਹਾਡੇ ਰੁਕੇ ਹੋਏ ਸਾਰੇ ਹੀ ਕੰਮ ਬਣ ਜਾਣਗੇ। ਅਸਲ ਵਿੱਚ ਇਸ ਦੇ ਪਿੱਛੇ ਸੱਚਾਈ ਕੀ ਹੈ ਤੇ ਤੁਸੀਂ ਜ਼ਰੂਰ ਜਾਣ ਲੈਣਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਕਿ ਇੱਕ ਵਾਰ ਇੱਕ ਬੀਬੀ ਬਾਬਾ ਜੀ ਦੇ ਕੋਲ ਚਲੀ ਗਈ। ਕਹਿੰਦੀ, ਬਾਬਾ ਜੀ ਸਾਡੇ ਕੰਮ ਨਹੀਂ ਬਣਦੇ, ਮੈਂ ਕੀ ਕਰਾਂ? ਬਾਬਾ ਜੀ ਅੱਗੋਂ ਪੂਰਨ ਬੰਦਗੀ ਵਾਲੇ ਸੱਚੇ ਬਾਬਾ ਜੀ ਸਨ, ਸੱਚੇ ਸੰਤ ਸਨ, ਜਿਸ ਕਰਕੇ ਉਹਨਾਂ ਨੇ ਸਹੀ ਰਾਹ ਦੱਸਿਆ। ਅੱਗੋਂ ਬੀਬੀ ਕਹਿੰਦੀ ਕਿ ਬਾਬਾ ਜੀ ਇਹ ਨਾ ਨਹੀਂ, ਇਹ ਬੜਾ ਔਖਾ ਕੰਮ ਹੈ, ਤੁਸੀਂ ਕੋਈ ਸੌਖਾ ਤਰੀਕਾ ਦੱਸੋ। ਹੁਣ ਬਾਬਾ ਜੀ ਨੇ ਆਪਣੇ ਤਰੀਕੇ ਨਾਲ ਸਹੀ ਤੇ ਸੌਖਾ ਤਰੀਕਾ ਹੀ ਦੱਸਿਆ, ਪਰ ਉਹ ਬੀਬੀ ਅੱਜ ਕੱਲ੍ਹ ਦੇ ਕਲਯੁੱਗੀ ਬਾਬਿਆਂ ਦੇ ਕੋਲ ਜਾਣ ਵਾਲੀ ਸੀ, ਜਿਸ ਕਰਕੇ ਉਹਨੂੰ ਸਿੱਧਾ ਤੇ ਸਪਸ਼ਟ ਰਾਹ ਸਮਝ ਨਾ ਆਇਆ। ਬਾਬਾ ਜੀ ਬੜੀ ਦੁਵਿਧਾ ਵਿੱਚ ਪੈ ਗਏ। ਸਾਧ ਸੰਗਤ ਜੀ, ਅਸੀਂ ਅਕਸਰ ਹੀ ਸ਼ਿਕਾਇਤ ਕਰਦੇ ਹਾਂ ਸਾਡਾ ਕੋਈ ਕੰਮ ਨਹੀਂ ਬਣਦਾ, ਜੇਕਰ ਬਣਦਾ ਹੈ ਬਹੁਤ ਸਾਰੀਆਂ ਮੁਸ਼ਕਿਲਾਂ ਤੇ ਔਕੜਾਂ ਝੱਲਣ ਤੋਂ ਬਾਅਦ ਬਣਦਾ ਹੈ। ਕਈਆਂ ਦੇ ਇਹੋ ਜਿਹੇ ਕਾਰਜ ਵੀ ਹਨ ਜੋ ਆਖਦੇ ਹਨ ਸਾਡੇ ਬੱਚਿਆਂ ਦੇ ਜਿਵੇਂ ਰਿਸ਼ਤੇ ਸਿਰੇ ਨਹੀਂ ਚੜ੍ਹਦੇ, ਪਹਿਲਾਂ ਹਾਂ ਹੋ ਜਾਂਦੀ ਹੈ, ਬਾਅਦ ਵਿੱਚ ਕਿਸੇ ਗੱਲੋਂ ਨਾ ਹੋ ਜਾਂਦੀ ਹੈ। ਅਸੀਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ ਸਕਸੈਸ ਹੋਣ ਦੇ ਲਈ, ਕਾਮਯਾਬ ਹੋਣ ਦੇ ਲਈ, ਉਹ ਕੰਮ ਠੱਪ ਹੋ ਜਾਂਦਾ ਹੈ। ਸਾਡਾ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ, ਕੋਈ ਵੀ ਕੰਮ ਨਹੀਂ ਬਣਦਾ, ਜਿਸ ਕਰਕੇ ਬਹੁਤ ਸਾਰੇ ਲੋਕ ਹੋਰਾਂ ਰਾਹਾਂ ਤੇ ਪੈ ਜਾਂਦੇ ਹਨ। ਤੇ ਹੋਰ ਰਾਹ ਕਿਹੜੇ ਹਨ ਇਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਬੰਦਾ ਸੋਚਦਾ ਹੈ ਮੇਰੇ ਜੀਵਨ ਦੇ ਵਿੱਚ ਕੋਈ ਨਾ ਕੋਈ ਦੋਸ਼ ਹੈ, ਮੇਰੀ ਕੁੰਡਲੀ ਠੀਕ ਨਹੀਂ ਹੈ ਜਾਂ ਮੇਰੀ ਰਾਸ਼ੀ ਠੀਕ ਨਹੀਂ ਹੈ, ਤੇ ਬੰਦਾ ਰਾਸ਼ੀਆਂ ਦੇ ਚੱਕਰਾਂ ਵਿੱਚ ਪੈ ਜਾਂਦਾ ਹੈ। ਸਾਧ ਸੰਗਤ ਜੀ, ਅਸੀਂ ਆਮ ਹੀ ਵੇਖਦੇ ਹਾਂ ਹਰ ਇੱਕ ਦੂਜੇ ਤੀਜੇ ਬੰਦੇ ਨੇ ਕੋਈ ਨਾ ਕੋਈ ਰਾਸ਼ੀ ਵਾਲਾ ਨਗ ਪਾਇਆ ਹੁੰਦਾ ਹੈ। ਕੋਈ ਬੰਦੇ ਜੇਕਰ ਵਿੱਚ ਇਹਨਾਂ ਦੋ ਕੰਮਾਂ ਵਿੱਚ ਫੇਲ ਹੋ ਜਾਂਦੇ ਹਨ ਤਾਂ ਉਹਨਾਂ ਨੂੰ ਸਫਲਤਾ ਨਹੀਂ ਮਿਲਦੀ। ਫਿਰ ਉਹ ਬਾਬਿਆਂ ਦੇ ਡੇਰੇ ਤੇ ਚਲੇ ਜਾਂਦੇ ਹਨ। ਕੋਈ ਬਾਬੇ ਤੋਂ ਤਵੀਤ ਲੈ ਕੇ ਆਉਂਦਾ ਹੈ, ਕੋਈ ਧਾਗਾ ਲੈ ਕੇ ਆਉਂਦਾ ਹੈ, ਕੋਈ ਰਾਖ ਲੈ ਕੇ ਆਉਂਦਾ ਹੈ, ਕੋਈ ਤਰ੍ਹਾਂ ਤਰ੍ਹਾਂ ਦੇ ਉਪਾਅ ਕਰਵਾਉਂਦਾ ਹੈ, ਨੁਸਖੇ ਵਰਤਦਾ ਹੈ ਤੇ ਬਾਬਿਆਂ ਕੋਲ ਆਪਣੀ ਲੁੱਟ ਵੀ ਕਰਵਾਉਂਦਾ ਹੈ। ਕਹਿਣ ਦਾ ਮਤਲਬ ਸਿੱਖੀ ਦੇ ਉਲਟ ਜੋ ਵੀ ਚੀਜ਼ਾਂ ਹਨ ਸਭ ਕੁਝ ਲੋਕ ਕਰਦੇ ਹਨ। ਇਹਨਾਂ ਕੰਮਾਂ ਦੇ ਵਿੱਚ ਹੁਣ ਸਾਡੇ ਸਿੱਖ ਵੀ ਪਿੱਛੇ ਨਹੀਂ ਰਹੇ। ਹੁਣ ਸਾਡੇ ਆਲਿਆਂ ਨੇ ਵੀ ਇਹ ਕੰਮ ਕਰਨੇ ਸ਼ੁਰੂ ਕਰ ਦਿੱਤੇ ਹਨ। ਸਾਡੇ ਗੁਰਸਿੱਖ ਵੀ ਆਖਦੇ ਹਨ ਜੇਕਰ ਤੁਹਾਡਾ ਕੰਮ ਨਹੀਂ ਬਣਦਾ, ਘਰ ਵਿੱਚ ਪਾਠ ਕਰਵਾਓ, ਅਖੰਡ ਪਾਠ ਕਰਵਾਓ, ਸਹਿਜ ਪਾਠ ਕਰਵਾਓ, sukhmani sahib ਦਾ ਪਾਠ ਕਰਵਾਓ। ਸਾਧ ਸੰਗਤ ਜੀ, ਪਾਠ ਕਰਾਉਣਾ ਕੋਈ ਮਾੜੀ ਗੱਲ ਨਹੀਂ, ਪਰ ਸਾਡੇ ਵਾਲੇ ਆਖਦੇ ਹਨ ਕਿ ਪੂਰਨ ਮਰਿਆਦਾ ਦੇ ਨਾਲ ਅਸੀਂ ਪਾਠ ਕਰਾਂਗੇ।
ਸਾਧ ਸੰਗਤ ਜੀ, ਤਾਂ ਹੀ ਫਿਰ ਤੁਹਾਡੇ ਵਿਹੜੇ ਵਿੱਚ ਤੁਹਾਡੇ ਵਿਗੜੇ ਹੋਏ ਕੰਮ ਬਣਨਗੇ, ਜੇਕਰ ਤੁਸੀਂ ਸ਼ੁੱਧ ਮਨ ਦੇ ਨਾਲ ਆਪ ਪਾਠ ਕਰੋਗੇ। ਪਰ ਸਾਧ ਸੰਗਤ ਜੀ, ਅਕਸਰ ਹੀ ਅਸੀਂ ਵੇਖਦੇ ਹਾਂ ਕਿ ਪਾਠ ਕਰਾਉਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਕੰਮ ਸਿਰੇ ਨਹੀਂ ਚੜ੍ਹਦੇ, ਕੰਮ ਨਹੀਂ ਬਣਦੇ। ਜੇਕਰ ਇੰਨਾ ਕੁਝ ਕਰਨ ਤੋਂ ਬਾਅਦ ਵੀ ਕੰਮ ਨਾ ਬਣੇ ਤਾਂ ਫਿਰ ਕੀ ਕੀਤਾ ਜਾਵੇ? ਮੰਨ ਲਓ ਕਿ ਬਿਮਾਰ ਅਸੀਂ ਹਾਂ, ਦਵਾਈ ਕਿਸੇ ਹੋਰ ਦੀ ਖਾਈ ਜਾਈਏ, ਤੁਸੀਂ ਠੀਕ ਹੋ ਸਕਦੇ ਹੋ? ਇੱਕ ਵਾਰ ਸੋਚ ਕੇ ਵੇਖੋ, ਜੇਕਰ ਤੁਸੀਂ ਬਿਮਾਰ ਹੋ ਤਾਂ ਪਾਠ ਵੀ ਤੁਹਾਨੂੰ ਹੀ ਕਰਨਾ ਪਵੇਗਾ, ਤੁਹਾਨੂੰ ਹੀ ਸੁਣਨਾ ਪਵੇਗਾ। ਅਸੀਂ ਅਕਸਰ ਹੀ ਆਖਦੇ ਹਾਂ ਕਿ ਗ੍ਰੰਥੀਆਂ ਸਿੰਘਾਂ ਨੂੰ ਪੈਸੇ ਦੇ ਕੇ ਪਾਠ ਸ਼ੁਰੂ ਕਰਵਾ ਲੈਂਦੇ ਹਾਂ, ਪਰ ਇੱਕ ਵਾਰ ਮੱਥਾ ਟੇਕ ਕੇ ਪਾਠ ਦੇ ਨੇੜੇ ਵੀ ਨਹੀਂ ਲੱਗਦੇ, ਕੋਲੇ ਨਹੀਂ ਬੈਠਦੇ। ਸੁਣਨਾ ਤਾਂ ਦੂਰ ਦੀ ਗੱਲ ਹੈ, ਕਈ ਘਰਾਂ ਦੇ ਵਿੱਚ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਵੀ ਮੀਟ ਸ਼ਰਾਬ ਚੱਲਦਾ ਹੈ, ਪਾਠ ਦੀ ਸਮਾਪਤੀ ਤੋਂ ਬਾਅਦ ਵੀ ਮੀਟ ਸ਼ਰਾਬ ਚੱਲਦਾ ਹੈ। ਉਹਨਾਂ ਦੇ ਘਰਾਂ ਦੇ ਕੰਮ ਫਿਰ ਕਿੱਥੋਂ ਬਣਨੇ ਹਨ? ਸਾਡੇ ਪਾਠ ਕਰਨ ਵਾਲੇ ਭਾਈ ਵੀਰ ਗ੍ਰੰਥੀ ਸਿੰਘ ਉਹਨਾਂ ਦੇ ਇਹ ਵੀ ਨਹੀਂ ਸਮਝਾਉਂਦੇ ਕਿ ਅਸੀਂ ਪੂਰਨ ਮਰਿਆਦਾ ਦੇ ਨਾਲ ਪਾਠ ਕਰਾਂਗੇ, ਤੁਸੀਂ ਬਹਿ ਕੇ ਸੁਣਿਓ, ਗੁਰੂ ਤੇ ਭਰੋਸਾ ਰੱਖਿਓ, ਸ਼ਬਦ ਗੁਰੂ ਦੇ ਨਾਲ ਜੁੜੋ ਤੇ ਹੋਰ ਵੀ ਕਿਸੇ ਤੋਂ ਆਸ ਨਾ ਰੱਖਿਓ। ਪਰ ਇਹੋ ਜਿਹੇ ਗੁਣ ਪਾਠ ਸੁਣਨ ਵਾਲੇ ਹਨ। ਉਸੇ ਤਰ੍ਹਾਂ ਹੀ ਸਾਡੇ ਗ੍ਰੰਥੀ ਸਿੰਘ ਪ੍ਰਚਾਰਕ ਹੋ ਗਏ ਹਨ। ਗ੍ਰੰਥੀ ਸਿੰਘਾਂ ਨੂੰ ਵੀ ਪਤਾ ਹੈ ਕਿ ਇਹਨਾਂ ਨੇ ਪੈਸੇ ਦੇ ਕੇ ਪਾਸੇ ਹੋ ਜਾਣਾ ਹੈ, ਕਿਸੇ ਨੇ ਪਾਠ ਸੁਣਨਾ ਹੀ ਨਹੀਂ ਤੇ ਨਾ ਹੀ ਇਹਨਾਂ ਨੂੰ ਪਤਾ ਹੈ ਅਸੀਂ ਮਰਿਆਦਾ ਵਿੱਚ ਕਰ ਰਹੇ ਹਾਂ ਜਾਂ ਨਹੀਂ, ਜਿਸ ਕਰਕੇ ਅਸੀਂ ਕਈ ਵਾਰ ਅੱਧਾ ਅਧੂਰਾ ਬਿਨਾਂ ਮਰਿਆਦਾ ਤੋਂ ਪਾਠ ਵੀ ਕਰਵਾ ਲੈਂਦੇ ਹਾਂ। ਅਜਿਹੇ ਦੇ ਵਿੱਚ ਉਹਨਾਂ ਗਲਤੀਆਂ ਦੀ ਸਜ਼ਾ ਪਾਠ ਕਰਵਾਉਣ ਵਾਲੇ ਨੂੰ ਵੀ ਭੁਗਤਣੀ ਪੈਂਦੀ ਹੈ। ਤੁਸੀਂ ਹੁਣ ਆਪ ਹੀ ਸੋਚੋ ਕਿ ਜਦੋਂ ਪਾਠ ਵੀ ਮੁੱਲ ਵਿਕਣ ਲੱਗ ਜਾਣ, ਉਦੋਂ ਕਿਸੇ ਤੇ ਕਿਰਪਾ ਕੀ ਹੋਵੇਗੀ, ਕਿਸੇ ਦਾ ਕੀ ਸਵਾਰਿਆ ਜਾਵੇਗਾ। ਸੋ ਇਹ ਚੀਜ਼ਾਂ ਗੁਰਮਰਿਆਦਾ ਦੇ ਉਲਟ ਹਨ। ਅਜਿਹੀਆਂ ਚੀਜ਼ਾਂ ਕਰਕੇ ਲੋਕ ਗੁਰੂ ਸਾਹਿਬ ਦੇ ਸ਼ਰੀਕ ਬਣ ਰਹੇ ਹਨ। ਪਾਠ ਕਰਨ ਵਾਲੇ ਬਾਬੇ, ਪਾਠਾਂ ਦਾ ਮੁੱਲ ਤੈਅ ਕਰਨ ਵਾਲੇ ਬਾਬੇ ਸੰਗਤਾਂ ਨੂੰ ਗੁਰਬਾਣੀ ਨਾਲੋਂ ਤੋੜ ਕੇ ਵਹਿਮਾਂ ਵਿੱਚ ਫਸਾ ਰਹੇ ਹਨ। ਇਸੇ ਨੂੰ ਦਰਸਾਉਂਦੀ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇੱਕ ਵਾਰ ਇੱਕ ਬੀਬੀ ਬਾਬਾ ਜੀ ਦੇ ਕੋਲ ਗਈ, ਜਾ ਕੇ ਕਹਿੰਦੀ, ਬਾਬਾ ਜੀ ਸਾਡੇ ਕੰਮ ਨਹੀਂ ਬਣਦੇ, ਕੀ ਕਰੀਏ? ਬਾਬਾ ਜੀ ਅੱਗੋਂ ਪੂਰਨ ਬੰਦਗੀ ਵਾਲੇ ਸੱਚੇ ਬਾਬਾ ਜੀ ਸਨ, ਸੰਤ ਸੱਚੇ ਸਨ। ਉਹ ਅੱਜ ਕੱਲ੍ਹ ਚੱਲ ਰਹੀ ਭੇਡ ਚਾਲ ਤੋਂ ਪਾਸੇ ਸਨ, ਜਿਸ ਕਰਕੇ ਉਹਨਾਂ ਨੇ ਸਹੀ ਰਾਹ ਦੱਸਿਆ। ਉਹਨਾਂ ਨੇ ਕਿਹਾ ਕਿ ਭਾਈ ਗੁਰਬਾਣੀ ਪੜ੍ਹਿਆ ਕਰੋ, ਸੇਵਾ ਸਿਮਰਨ ਕਰਿਆ ਕਰੋ, ਗੁਰੂ ਘਰ ਜਾਇਆ ਕਰੋ, ਸੱਚੇ ਮਨ ਨਾਲ ਸ਼ਰਧਾ ਰੱਖਿਆ ਕਰੋ, ਤੁਹਾਡੇ ਕੰਮ ਬਣ ਜਾਣਗੇ। ਸਤਿਗੁਰ ਤੇ ਭਰੋਸਾ ਰੱਖ ਕੇ ਅਰਦਾਸ ਬੇਨਤੀ ਹਰ ਰੋਜ਼ ਕਰਿਆ ਕਰੋ। ਅੱਗੋਂ ਬੀਬੀ ਕਹਿੰਦੀ, ਬਾਬਾ ਜੀ ਇਹ ਤਾਂ ਬੜਾ ਔਖਾ ਕੰਮ ਹੈ, ਤੁਸੀਂ ਕੋਈ ਸੌਖਾ ਤਰੀਕਾ ਦੱਸੋ। ਹੁਣ ਬਾਬਾ ਜੀ ਨੇ ਆਪਣੇ ਤਰੀਕੇ ਨਾਲ ਸਹੀ ਤੇ ਸੌਖਾ ਤਰੀਕਾ ਹੀ ਦੱਸਿਆ ਸੀ, ਪਰ ਉਹ ਬੀਬੀ ਅੱਜ ਕੱਲ੍ਹ ਦੇ ਕਲਯੁਗੀ ਬਾਬਿਆਂ ਦੇ ਕੋਲ ਜਾਣ ਵਾਲੀ ਸੀ।
ਜਿਸ ਕਰਕੇ ਉਹਨੂੰ ਸਿੱਧਾ ਤੇ ਸਪਸ਼ਟ ਰਾਹ ਸਮਝ ਨਾ ਆਇਆ। ਇਸ ਕਰਕੇ ਕੋਈ ਹੋਰ ਹੀ ਰਾਹ ਦੱਸਣ ਵਾਸਤੇ ਬਾਬਾ ਜੀ ਨੂੰ ਕਹਿ ਰਹੀ ਸੀ। ਹੁਣ ਬਾਬਾ ਜੀ ਬੜੀ ਦੁਵਿਧਾ ਵਿੱਚ ਪੈ ਗਏ ਕਿ ਕਿਉਂਕਿ ਆਖਿਰ ਉਸ ਨੂੰ ਵੀ ਕੋਈ ਨਾ ਕੋਈ ਹੱਲ ਦੇਣਾ ਹੀ ਪੈਣਾ ਸੀ। ਸੋ ਬਾਬਾ ਜੀ ਨੇ ਕਿਹਾ, ਇੱਦਾਂ ਕਰਿਆ ਕਰਕੇ ਰੋਜ਼ ਸਤਨਾਜਾ ਲੈ ਕੇ ਕੀੜਿਆਂ ਦੇ ਭੌਣ ਤੇ ਪਾ ਕੇ ਆਇਆ ਕਰ, ਤੇਰੇ ਸਾਰੇ ਕਾਰਜ ਰਾਸ ਹੋ ਜਾਣੇ ਹਨ। ਇਹ ਕੰਮ ਤੂੰ ਲਗਾਤਾਰ 40 ਦਿਨ ਕਰਨਾ ਹੈ। ਬੀਬੀ ਨੂੰ ਇਹ ਕੰਮ ਬੜਾ ਸੌਖਾ ਲੱਗਿਆ ਤੇ ਸੁਖਾਲਾ ਲੱਗਿਆ। ਉਹ ਬੀਬੀ ਬੜੀ ਖੁਸ਼ ਹੋ ਕੇ ਬੋਲੀ ਕਿ ਬਾਬਾ ਜੀ, ਇਹ ਤਾਂ ਬੜੀ ਆਸਾਨੀ ਦੇ ਨਾਲ ਹਰ ਰੋਜ਼ ਮੈਂ ਕਰ ਸਕਦੀ ਹਾਂ। ਸੋ ਬੀਬੀ ਉੱਥੋਂ ਚਲੀ ਗਈ। ਅਗਲੇ ਦਿਨ ਤੋਂ ਹੀ ਉਹਨੇ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹਰ ਰੋਜ਼ ਉਹ ਕੀੜਿਆਂ ਦੇ ਭੌਣ ਨੂੰ ਲੱਭਦੀ ਫਿਰਦੀ ਤੇ ਫਿਰ ਉਸ ਉੱਤੇ ਸਤਨਾਜਾ ਪਾ ਕੇ, ਭਾਵ ਕਿ ਚੌਲ ਪਾ ਕੇ ਆ ਜਾਇਆ ਕਰਦੀ। ਉਸ ਬੀਬੀ ਨੂੰ ਜੋ ਕੀੜਿਆਂ ਦਾ ਭੌਣ ਮਿਲਿਆ ਸੀ, ਉਹ ਉਸ ਦੇ ਘਰ ਤੋਂ 2.5 ਕਿਲੋਮੀਟਰ ਦੀ ਦੂਰੀ ਤੇ ਸੀ, ਜਿੱਥੇ ਬੀਬੀ ਨੂੰ ਤੁਰ ਕੇ ਹੀ ਜਾਣਾ ਪੈਂਦਾ ਸੀ। ਸੋ ਹਰ ਰੋਜ਼ ਉਸ ਬੀਬੀ ਦੇ 2-2.5 ਘੰਟੇ ਇਸ ਕੰਮ ਵਿੱਚ ਹੀ ਨਿਕਲ ਜਾਂਦੇ। ਪੈਦਲ ਜਾਣ ਕਰਕੇ ਰੋਜ਼ ਥਕਾਵਟ ਵੀ ਹੁੰਦੀ। ਉਹ ਬੀਬੀ 5-7 ਦਿਨ ਇਸੇ ਤਰ੍ਹਾਂ ਸਤਨਾਜਾ ਲੈ ਕੇ ਕੀੜਿਆਂ ਦੇ ਭੌਣ ਤੇ ਪਾਉਂਦੀ ਰਹੀ। 10 ਦਿਨਾਂ ਦੇ ਬਾਅਦ ਉਹ ਦੁਬਾਰਾ ਬਾਬਾ ਜੀ ਦੇ ਕੋਲ ਗਈ। ਉਸਨੇ ਕਿਹਾ, ਬਾਬਾ ਜੀ, ਮੈਂ ਲਗਾਤਾਰ 10 ਦਿਨ ਇਹ ਕੰਮ ਕੀਤਾ ਜੋ ਤੁਸੀਂ ਕਿਹਾ। ਅੱਗੋਂ ਬਾਬਾ ਜੀ ਨੇ ਸਵਾਲ ਕੀਤਾ, ਭਾਈ ਤੈਨੂੰ ਕਿੰਨਾ ਸਮਾਂ ਲੱਗਦਾ ਸੀ ਇਹ ਕੰਮ ਕਰਨ ਦੇ ਲਈ? ਉਸ ਬੀਬੀ ਨੇ ਕਿਹਾ, ਬਾਬਾ ਜੀ, 2-2.5 ਘੰਟੇ ਤਾਂ ਲੱਗ ਹੀ ਜਾਂਦੇ ਸਨ। ਫਿਰ ਬਾਬਾ ਜੀ ਨੇ ਕਿਹਾ, ਤੂੰ ਰੋਜ਼ 2-2.5 ਘੰਟੇ ਇਸ ਕੰਮ ਵਾਸਤੇ ਖਰਾਬ ਕਰਦੀ ਰਹੀ ਹੈ, ਘਰੋਂ ਸਮਾਨ ਵੀ ਲੈ ਕੇ ਜਾਂਦੀ ਸੀ, ਜਿਸ ਕਰਕੇ ਭਾਰ ਚੁੱਕਣ 'ਚ ਤੈਨੂੰ ਥਕਾਵਟ ਵੀ ਹੁੰਦੀ। ਬਾਬਾ ਜੀ ਕਹਿੰਦੇ, ਜੇਕਰ ਉਹੀ ਸਮਾਂ ਤੂੰ ਬਾਣੀ ਪੜ੍ਹਨ ਦੇ ਵਿੱਚ ਲਾਉਂਦੀ, ਗੁਰੂ ਦੀ ਸੇਵਾ ਕਰਨ ਵਿੱਚ ਲਾਉਂਦੀ ਤਾਂ ਕਿੰਨਾ ਚੰਗਾ ਹੋ ਜਾਣਾ ਸੀ। ਤੈਨੂੰ ਕੋਈ ਸੇਧ ਵੀ ਮਿਲ ਜਾਣੀ ਸੀ, ਤੇਰੇ ਪੁੰਨ ਬਣ ਜਾਣੇ ਸਨ। ਜੇਕਰ ਪਿਛਲੇ ਕਰਮਾਂ ਦੇ ਕਰਕੇ ਤੇਰਾ ਕੰਮ ਕੋਈ ਵੀ ਅੜਿਆ ਹੈ ਤਾਂ ਪਿਛਲੇ ਮਾੜੇ ਕਰਮ ਵੀ ਕੱਟੇ ਜਾਣੇ ਸਨ। ਬਾਬਾ ਜੀ ਨੇ ਸਮਝਾਉਣ ਤੋਂ ਬਾਅਦ ਉਸ ਬੀਬੀ ਨੂੰ ਮਹਿਸੂਸ ਹੋਇਆ ਕਿ ਵਾਕਿਆ ਮੈਂ ਕਾਫੀ ਸਮਾਂ ਖਰਾਬ ਕਰ ਲਿਆ ਹੈ। ਇਸ ਘਟਨਾ ਤੋਂ ਇਹ ਵੀ ਪਤਾ ਲੱਗਦਾ ਹੈ, ਲੋਕ ਕਰਮ ਕਾਂਡ ਵਾਲੇ ਪਾਸੇ ਬੜੀ ਛੇਤੀ ਭੱਜਦੇ ਹਨ। ਕਰਮ ਕਾਂਡ ਕਰਨਾ ਬਹੁਤ ਸੌਖਾ ਲੱਗਦਾ ਹੈ। ਜੇਕਰ ਆਪਾਂ ਕਿਸੇ ਨੂੰ ਕਹੀਏ ਕਿ ਤੂੰ 40 ਦਿਨ ਪਾਠ ਕਰ ਲੈ, ਇੱਕ ਪਾਸੇ ਕਹੀਏ ਤੂੰ ਚੌਂਕ ਵਿੱਚ ਕੋਈ ਚੀਜ਼ ਰੱਖ ਕੇ ਆਉਣੀ ਹੈ, ਤਾਂ ਹਰ ਕੋਈ ਸੌਖਾ ਕੰਮ ਹੀ ਚਾਹਵੇਗਾ। ਉਹ ਕਹੇਗਾ, ਮੈਂ ਚੌਂਕ ਵਿੱਚ ਇਹ ਸਭ ਕੁਝ ਰੱਖ ਕੇ ਆ ਸਕਦਾ ਹਾਂ, ਇਹ ਤਾਂ ਕੰਮ ਹੀ ਬੜਾ ਸੌਖਾ ਹੈ, ਪਰ 40 ਦਿਨ ਪਾਠ ਨਹੀਂ ਕਰ ਸਕਦਾ। ਸੋ ਸਾਧ ਸੰਗਤ ਜੀ, ਕਈ ਵਾਰੀ ਅਸੀਂ ਇਹਨਾਂ ਬੇਜ਼ੁਬਾਨੇ ਜੀਵਾਂ ਨੂੰ ਭੋਜਨ ਛਕਾਉਣਾ, ਉਹਨਾਂ ਦਾ ਢਿੱਡ ਭਰਨਾ ਪੁੰਨ ਦਾ ਕੰਮ ਤਾਂ ਹੈ। ਤੁਸੀਂ ਇਹ ਵੀ ਕਰ ਸਕਦੇ ਹੋ, ਨਾਲ ਨਾਲ ਤੁਸੀਂ ਆਪਣੇ ਕਰਮ ਗੁਰਬਾਣੀ ਦੇ ਨਾਲ ਵੀ ਜੋੜਨ ਨਾਲ ਸਵਾਰ ਲੈਣੇ ਹਨ। ਕਈ ਸੰਗਤਾਂ ਇੱਕ ਮਿੰਟ ਦੇ ਵਿੱਚ ਪਰਮਾਤਮਾ ਨੂੰ, ਰੱਬ ਨੂੰ ਲਾਂਭਾ ਦੇ ਦਿੰਦੀਆਂ ਹਨ ਕਿ ਤੂੰ ਸਾਡਾ ਇਹ ਕੰਮ ਨਹੀਂ ਬਣਾਇਆ, ਅਸੀਂ ਕਿਹੜਾ ਗੁਨਾਹ ਕੀਤਾ ਸੀ, ਅਸੀਂ ਕਿਹੜਾ ਐਸਾ ਮਾੜਾ ਕੰਮ ਕਰ ਦਿੱਤਾ ਸੀ, ਅਸੀਂ ਕਿਸੇ ਦਾ ਕੀ ਵਿਗਾੜਿਆ। ਪਰ ਸੋਚ ਕੇ ਵੇਖੋ, ਤੁਸੀਂ ਸਵਾਰਿਆ ਵੀ ਕੀ ਹੈ।
ਤੁਸੀਂ ਆਪਣਾ ਆਪ ਸਵਾਰਨ ਵਾਲਾ ਵੀ ਕਿਹੜਾ ਕੰਮ ਕੀਤਾ ਹੈ? ਤੁਸੀਂ ਤਾਂ ਹਰ ਰੋਜ਼ ਬਾਣੀ ਪੜ੍ਹਦੇ ਹੋ। ਕੀ ਤੁਸੀਂ ਹਰ ਰੋਜ਼ ਗੁਰੂ ਘਰ ਜਾਂਦੇ ਹੋ? ਕਈ ਲੋਕ ਬਾਣੀ ਪੜ੍ਹਦੇ ਵੀ ਹਨ ਤੇ ਉਹ ਸਮਝਦੇ ਹਨ ਕਿ ਉਹਨਾਂ ਦੇ ਅਮਲ ਨਹੀਂ ਕਰਦੇ। ਇਸੇ ਤਰ੍ਹਾਂ ਹੀ ਕਈ ਲੋਕ ਗੁਰੂ ਘਰ ਜਾਂਦੇ ਹਨ, ਪਰ ਫਟਾਫਟ ਮੱਥਾ ਟੇਕ ਕੇ ਬਾਹਰ ਨਿਕਲਣ ਦੀ ਕਰਦੇ ਹਨ। ਜੇਕਰ ਤੁਸੀਂ ਗੁਰੂ ਘਰ ਜਾ ਕੇ ਕੁਝ ਸਿੱਖ ਕੇ ਵਾਪਸ ਨਹੀਂ ਆਏ, ਕੁਝ ਸਮਝ ਕੇ ਵਾਪਸ ਨਹੀਂ ਆਏ, ਗਿਆਨ ਨੂੰ ਲੈ ਕੇ ਵਾਪਸ ਨਹੀਂ ਆਏ, ਤੁਹਾਡਾ ਗੁਰੂ ਘਰ ਜਾਣਾ ਜਿਹੜਾ ਹੈ ਸਾਰਥਕ ਨਹੀਂ ਹੋ ਸਕਦਾ। ਗੁਰੂ ਘਰ ਤੋਂ ਵਾਪਸ ਆਉਣ ਲੱਗਿਆਂ, ਬਾਹਰ ਨਿਕਲਦੇ ਸਮੇਂ ਆਪਣੇ ਆਪ ਨੂੰ ਸਵਾਲ ਪੁੱਛਿਆ ਕਰੋ, ਮੈਂ ਅੱਜ ਗੁਰੂ ਘਰ ਤੋਂ ਕੀ ਸਿੱਖ ਕੇ ਆਇਆ ਹਾਂ? ਜੇਕਰ ਕੁਝ ਸਿੱਖ ਕੇ ਆਏ ਹੋ, ਤੁਹਾਡਾ ਗੁਰੂ ਘਰ ਆਉਣਾ ਸਾਰਥਕ ਹੈ। ਜੇਕਰ ਜਿੱਦਾਂ ਆਏ ਸੀ ਉੱਦਾਂ ਹੀ ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਨਿਕਲ ਗਏ ਹੋ, ਤੁਹਾਡਾ ਆਉਣਾ ਨਾ ਆਉਣਾ ਇੱਕ ਬਰਾਬਰ ਹੈ। ਸੋ ਸਾਧ ਸੰਗਤ ਜੀ, ਅਸੀਂ ਤੁਹਾਨੂੰ ਗੁਰਬਾਣੀ ਦੇ ਨਾਲ ਜੋੜ ਸਕੀਏ, ਸਿੱਖੀ ਦੇ ਨਾਲ ਜੋੜ ਸਕੀਏ ਤੇ ਸਾਰੇ ਹੀ ਧਰਮਾਂ ਨੂੰ ਆਪਣੇ ਆਪਣੇ ਰੀਤੀ ਰਿਵਾਜ ਹੁੰਦੇ ਹਨ, ਪਰ ਸਾਡੇ ਗੁਰੂਆਂ ਨੇ ਸਿੱਖ ਲਈ ਕੁਰਬਾਨੀਆਂ ਕੀਤੀਆਂ ਹਨ। ਸਾਨੂੰ ਅਜਿਹਾ ਸਿਧਾਂਤ, ਅਜਿਹਾ ਫਲਸਫਾ ਬਣਾ ਕੇ ਦਿੱਤਾ ਹੈ ਜੋ ਸਾਰੇ ਹੀ ਜੱਗ ਤੋਂ, ਸਾਰੇ ਹੀ ਧਰਮਾਂ ਤੋਂ ਨਿਆਰਾ ਹੈ। ਇਸ ਲਈ ਬਾਣੀ ਪੜ੍ਹੋ, ਕਿਸੇ ਵੀ ਕਰਮ ਕਾਂਡ ਦੇ ਵਿੱਚ ਨਾ ਫਸੋ, ਨਿਤਨੇਮ ਕਰਿਆ ਕਰੋ, ਸਿਮਰਨ ਕਰਿਆ ਕਰੋ, ਕਦੇ ਕਿਸੇ ਦਾ ਮਾੜਾ ਨਾ ਸੋਚੋ ਤੇ ਨਾ ਕਰੋ। ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੇ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।